סת נאו סרימא היקרו סעיבא ג'י תנא ਇੱਛਾ ਪੂਰਤ ਸਰਬ ਸੁਖ ਦਾਤਾ ਹਰ ਜਾ ਕੈ ਵਸਹਿ ਕਾਮ ਤੇ ਨਾ ਸੋ ਐਸਾ ਹਰ ਧਿਆਈਏ ਮੇਰੇ ਜੀੜੇ ਤਾ ਸਰਬ ਸੁਖ ਪਾਵੇਂ ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਿ ਆ ਕੇ ਵਸੈ ਕਾਮ ਤੇ ਨਾ ਸੁਰਸਾ ਹਰ ਧਿਆਇ ਮੇਰੇ ਜੀਅਨੇ ਤਾਂ ਸਰਬ ਰਾਜ ਸਤਨਾਮ ਹਲਕ ਪਰਤ ਮਕੂ ਜਨ ਹੋਈ ਹੈ ਨਿਤ ਧਿਆਈ ਹੈ ਹਰ ਬੁਰ ਤੇ ਨਿਰੰਜਨਾ ਰਹਾ ਜੈ ਹਾਜ ਸਿਮਰਨ ਭਰਿਆ ਪੜ ਪਾ ਕੀ ਹਰ ਜਪਨਾ ਜਨ ਨਾਨਕ ਕਾ ਬੁਰ ਈਮਤ ਦੀਨੀ ਜਪ ਹਰ ਬਹੁ ਜਲ ਤਰਨਾ ਜੈ ਭਾਉ ਸਿਮਰਨ ਪਰਿਆ ਤੈਉ ਪਾਤ ਗਤ ਕੀਨੀ ਪੜ ਪਾ ਕੀ ਹਰ ਜਪਨਾ جنک پاؤ گے ایمت دپ آر پاؤ جگ ترنا واج پوچھا